ਮਾਰਚ ਦੇ ਵਿੱਚ ਪੁਰਤਗਾਲ ਆ ਗਿਆ ਸੀ ਮੈਂ।
ਪੁਰਤਗਾਲ ਆ ਕੇ ਫੇਰ ਦੱਸੋ ਤੁਹਾਨੂੰ ਤੁਸੀਂ ਕੀ ਫੇਸ ਕੀਤਾ ਜੀ?
ਹਾਂਜੀ, ਆ ਗਿਆ। ਫਿਰ ਜਿਹੜੀ ਚੀਜ਼ ਮੈਂ ਉਸ ਟਾਈਮ ਫੇਸ ਕੀਤੀ ਨਾ ਜੀ, ਉਸ ਟਾਈਮ ਤੇ ਤਾਂ ਤੁਸੀਂ ਕਹਿ ਲਓ ਵੀ ਇਹ ਵੀ ਦਿਨ ਆ ਗਿਆ ਸੀ ਵੀ ਮੈਂ ਮਨ ਦੇ ਵਿੱਚ ਧਾਰ ਲਿਆ ਵੀ ਮੈਂ ਵਾਪਸ ਜਾਣਾ।
ਹੂੰ ਅੱਛਾ ਜੀ।
ਹਾਂਜੀ,
ਹਾਂਜੀ, ਮੇਰਾ ਪਹਿਲਾ ਸਵਾਲ ਇਹ ਹੈ ਵੀ ਤੁਸੀਂ ਪੁਰਤਗਾਲ ਵਿੱਚ ਕਿੱਦਾਂ ਆਏ? ਤੁਸੀਂ ਡੌਂਕੀ ਲਾ ਕੇ ਆਏ, ਟੂਰਿਸਟ ਵੀਜ਼ੇ ਤੇ ਆਏ ਜਾਂ ਤੁਹਾਡਾ ਕੋਈ ਹੋਰ ਕੋਈ ਵੀਜ਼ਾ ਸੀ?
ਫਿੰਗਰ ਹੋ ਗਏ ਜੀ।
ਜਦ ਕਿ ਉਰੇ ਇੰਨਾ ਰਸ਼ ਲੱਗਿਆ ਹੋਇਆ, ਲੋਕਾਂ ਦੀ ਵਾਰੀ ਦੋ ਦੋ ਸਾਲ ਬਾਅਦ ਆ ਰਹੀ ਆ, ਤੁਸੀਂ ਇੰਨੀ ਜਲਦੀ ਫਿੰਗਰ ਤੁਹਾਡੇ ਕਿੱਦਾਂ ਹੋਏ?
ਹਾਂ, ਨੂੰ ਬੜਾ ਕੋਸਟਲੀ ਪੈ ਗਿਆ ਸੀ ਗੁਰਚਰਨ ਸਿੰਘ ਜੀ।
ਕਿੰਨੇ ਪੈਸੇ ਲਏ ਵਕੀਲ ਨੇ ਜੀ?
ਵਕੀਲ ਨੇ ਜੇ ਹੁਣ ਆਪਾਂ ਨਾ ਗੱਲ ਕਰੀਏ ਤਾਂ ਚੰਗੀ ਆ, ਤੇ ਪਰ ਮਤਲਬ ਕਿ ਸਾਡਾ ਹਾਂ
ਨਹੀਂ, ਦੱਸ ਦੋ, ਦੱਸ ਦੋ, ਕਿਉਂਕਿ ਐਂ ਗੱਲ ਆ, ਅੱਗੇ ਦਰਸ਼ਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਨਾ ਵੀ ਪੇਪਰ ਲੈਣੇ ਸੌਖੇ ਨੇ, ਔਖੇ ਨੇ, ਕੀ ਕਰਨਾ ਪੈਂਦਾ।
ਬਹੁਤ ਜ਼ਿਆਦਾ ਔਖੇ ਸੀਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਆਪਣੇ ਪੰਨੂ ਯੂਰਪ ਬਲੌਗ ਦੇ ਵਿੱਚ। ਤੇ ਅੱਜ ਆਪਾਂ ਸ਼ੇਅਰ ਕਰਨੀ ਹੈ ਮੇਰੀ ਜਰਨੀ, ਤੇ ਭਰਾ ਗੁਰਚਰਨ ਸਿੰਘ ਥੋੜੇ ਸਵਾਲ ਆਪਾਂ ਨੂੰ ਪੁੱਛੂਗਾ ਤੇ ਆਪਾਂ ਸਵਾਲਾਂ ਦੇ ਜਵਾਬ ਦੇਵਾਂਗੇ। ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚਲੋ ਜੀ। ਹਾਂਜੀ, ਮੇਰਾ ਪਹਿਲਾ ਸਵਾਲ ਇਹ ਹੈ ਵੀ ਤੁਸੀਂ ਪੁਰਤਗਾਲ ਵਿੱਚ ਕਿੱਦਾਂ ਆਏ? ਤੁਸੀਂ ਡੌਂਕੀ ਲਾ ਕੇ ਆਏ, ਟੂਰਿਸਟ ਵੀਜ਼ੇ ਤੇ ਆਏ ਜਾਂ ਤੁਹਾਡਾ ਕੋਈ ਹੋਰ ਕੋਈ ਵੀਜ਼ਾ ਸੀ?
ਠੀਕ ਹੈ ਜੀ। ਤੇ ਆਪਾਂ ਜੀ ਪੰਜਾਬ ਦੇ ਵਿੱਚੋਂ ਪੁਰਤਗਾਲ ਵੀਜ਼ੇ ਤੇ ਆਏ ਸੀਗੇ, ਤੇ ਉਹਨੂੰ ਸੀਜ਼ਨਲ ਵੀਜ਼ਾ ਕਹਿੰਦੇ ਆ, ਤੇ ਉਹ ਤਕਰੀਬਨ ਛੇ ਕੁ ਮੰਥ ਦਾ ਹੀ ਲੱਗਦਾ ਵਾ।
ਅੱਛਾ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਵੀਜ਼ਾ ਸੀ ਆਪਣਾ ਐਗਰੀਕਲਚਰ ਦਾ ਸੀਗਾ।
ਅੱਛਾ ਜੀ।
ਠੀਕ ਹੈ ਜੀ। ਉਹ ਜਿਹੜਾ ਵੀਜ਼ਾ ਸੀਗਾ ਉਹ ਐਗਰੀਕਲਚਰ ਦਾ ਸੀਗਾ ਜੀ। ਛੇ ਮਹੀਨੇ ਆਪਾਂ ਮਤਲਬ ਕਿ ਉਹ ਵੀਜ਼ੇ ਤੇ ਆ ਕੇ ਫਿਰ ਪੁਰਤਗਾਲ ਐਗਰੀਕਲਚਰ ਦਾ ਕੰਮ ਕੀਤਾ।
ਤੇ ਪੁਰਤਗਾਲ ਆ ਕੇ ਤੁਸੀਂ ਪਹਿਲਾ ਕੰਮ ਕਿਹੜਾ ਕੀਤਾ ਜੀ?
ਹਾਂਜੀ ਯਾਰ, ਪੁਰਤਗਾਲ ਦੇ ਵਿੱਚ ਗੁਰਚਰਨ ਸਿੰਘ ਜੀ ਆਪਾਂ ਆ ਕੇ ਖੇਤਾਂ ਦੇ ਵਿੱਚ ਹੀ ਆਏ ਸੀਗੇ, ਤੇ ਆਪਾਂ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਪੁਰਤਗਾਲ ਵਿੱਚ ਆ ਗਏ ਸੀਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਏਰੀਆ ਸੀ ਆਪਣਾ ਭੇਜਾ ਫਰੇਰੇ ਵਾਲੀ ਸਾਈਡ ਸੀਗੇ। ਉੱਥੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਖੇਤੀ ਦਾ ਕੰਮ ਹੀ, ਖੇਤਾਂ ਦੇ ਵਿੱਚ ਆਪਾਂ ਤੁਸੀਂ ਕਹਿ ਲਓ ਵੀ ਉਸ ਟਾਈਮ ਜੈਤੂਨਾਂ ਦਾ ਸੀਜ਼ਨ ਹੁੰਦਾ ਵਾ, ਤੇ ਜੈਤੂਨਾਂ ਦਾ ਕੰਮ ਥੋੜ੍ਹਾ ਜਿਹਾ ਸਟਰਗਲ ਵਾਲਾ ਵੀ ਆ, ਟਫ ਵੀ ਆ ਤੇ ਔਖਾ ਵੀ ਆ, ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਉਹ ਕੰਮ ਕੀਤਾ ਜੀ ਆਪਾਂ ਆ ਕੇ ਸਿੱਧਾ, ਤੇ ਬਹੁਤ ਠੰਡ ਹੁੰਦੀ ਆ, ਠੰਡ ਦੇ ਵਿੱਚ ਜੈਤੂਨਾਂ ਦਾ ਕੰਮ ਕੀਤਾ, ਤੇ ਉਹ ਜਿਹੜਾ ਕੰਮ ਸੀ ਤਿੰਨ ਕੁ ਮਹੀਨੇ ਮੇ ਵੀ ਚੱਲਦਾ ਜੀ ਸੀਜ਼ਨ, ਤੇ ਉਸ ਤੋਂ ਬਾਅਦ ਆਪਾਂ ਫ੍ਰੀ ਬਹਿ ਗਏ ਸੀ।
ਅੱਛਾ ਜੀ। ਠੀਕ ਹੈ ਜੀ। ਤੇ ਆਪਣੇ ਪੁਰਤਗਾਲ ਆਉਣ ਜਦੋਂ ਤੁਸੀਂ ਆਏ, ਤੁਸੀਂ ਕਿਹਾ ਵੀ ਤੁਸੀਂ ਜੈਤੂਨਾਂ ਦਾ ਕੰਮ ਕੀਤਾ, ਇੱਥੇ ਆ ਕੇ ਕੀ ਤੁਹਾਨੂੰ ਜਿਹੜੇ ਪੇਪਰ ਬਣਦੇ ਨੇ, ਤੁਸੀਂ ਫਾਈਲ ਲਾਓ ਕਿੱਦਾਂ ਕਰਾਈ?
ਹਾਂਜੀ ਹਾਂਜੀ।
ਤੁਸੀਂ ਆਪ ਕਰਾਈ ਜਾਂ ਕੰਪਨੀ ਨੇ ਤੁਹਾਡੇ ਪੇਪਰ ਕਰਾ ਕੇ ਦਿੱਤੇ ਨੇ?
ਉਹ ਗੁਰਚਰਨ ਸਿੰਘ ਜੀ ਇਦਾਂ ਹੁੰਦਾ ਵਾ ਵੀ ਆਪਾਂ ਹਨਾ ਵੀਜ਼ੇ ਤੇ ਆਏ ਸੀ ਜਿਹੜੇ, ਤੇ ਉਹ ਵੀਜ਼ੇ ਦੇ ਵਿੱਚ ਵਿੱਚ ਆਪਾਂ ਫਾਈਲ ਲੌਕ ਕਰਾਉਣੀ ਹੁੰਦੀ ਆ।
ਅੱਛਾ ਜੀ।
ਤੇ ਉਹ ਫਾਈਲ ਲੌਕ ਤੋਂ ਪਹਿਲਾਂ ਜਿੱਦਾਂ ਤੁਸੀਂ ਕਹਿ ਲਓ ਵੀ ਦੋ ਚਾਰ ਪੇਪਰ ਹੁੰਦੇ ਆ, ਉਹ ਰੈਡੀ ਕਰਾਉਣੇ ਹੁੰਦੇ ਆਪਾਂ ਤੇ ਉਹ ਹੋ ਜਾਂਦੇ ਆ। ਜਿੱਦਾਂ ਕਿ ਥੋੜਾ ਜਿਹਾ ਤੁਹਾਨੂੰ ਮੈਂ ਦੱਸ ਦਿੰਨਾ, ਸੋਸ਼ਲ ਹੁੰਦਾ, ਫਾਈਨਾਂਸ ਪੇਪਰ ਹੁੰਦਾ ਇੱਕ ਜੀ, ਤੇ ਹੋਰ ਇੱਕ ਦੋ ਪੇਪਰ ਆ ਤੇ ਜਿਹੜੇ ਕਿ ਆਪਾਂ ਨੂੰ ਕੰਪਨੀ ਵਾਲਿਆਂ ਨੇ ਕਰਵਾਤੇ ਸੀ, ਤੇ ਪਰ ਕੰਪਨੀ ਵਾਲਿਆਂ ਨੇ ਹਨਾ ਆਪਣੇ ਤੋਂ ਪੈਸੇ ਲੈ ਲਏ ਸੀਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਪੈਸੇ ਲੈ ਕੇ ਉਹਨਾਂ ਨੇ ਜਿਹੜੇ ਕਿ ਨਹੀਂ ਚਾਹੀਦੇ ਸੀ ਉਹਨਾਂ ਨੂੰ, ਅਸੀਂ ਖੁਦ ਵੀਜ਼ੇ ਤੇ ਆਏ ਹੋਏ ਸੀ ਸੋਲਾਂ ਸਤਾਰਾਂ ਲੱਖ ਰੁਪਈਆ ਲਾ ਕੇ।
ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਉਹਨਾਂ ਨੇ ਸਾਡਾ ਹਨਾ ਦੋ ਪੇਪਰ ਉਹ ਵੀ ਬਣ ਗਏ ਸੀਗੇ, ਤੇ ਮਹੀਨੇ ਦੇ ਵਿੱਚ ਸਾਡੇ ਸਾਰਾ ਪੇਪਰ ਕਾਰਵਾਈ ਜਿਹੜੀ ਫਾਈਲ ਲੌਕ ਤੋਂ ਪਹਿਲਾਂ ਹੁੰਦੀ ਆ, ਉਹ ਕਰਵਾਉਣ ਤੋਂ ਬਾਅਦ ਦਸੰਬਰ ਦੇ ਵਿੱਚ ਸਾਡੀ ਇਹਨਾਂ ਨੇ ਫਾਈਲ ਲੌਕ ਕਰਵਾਤੀ ਸੀਗੀ।
ਠੀਕ ਹੈ ਜੀ।
ਹਾਂਜੀ, ਫਾਈਲ ਲੌਕ ਹੋਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੰਮ ਕੀਤੇ ਤੇ ਟੈਕਸ ਪੈ ਗਈ ਆਪਣੀ। ਹਾਂਜੀ।
ਠੀਕ ਹੈ ਜੀ। ਤੇ ਆਪਣੇ ਜਿੱਦਾਂ ਤੁਸੀਂ ਕਿਹਾ ਵੀ ਤੁਹਾਡੀ ਫਾਈਲ ਲੌਕ ਕਰਵਾਤੀ, ਤੇ ਜਿਹੜੀ ਕੰਪਨੀ ਨੇ ਤੁਹਾਨੂੰ ਮਤਲਬ ਕਿ ਤੁਸੀਂ ਕੰਮ ਕਰਿਆ ਤੁਹਾਨੂੰ ਪੈਸੇ ਦਿੰਦੀ ਸੀ, ਉਹ ਕਿੱਦਾਂ ਮਤਲਬ ਕਿ ਤੁਹਾਡਾ ਅਕਾਊਂਟ ਵਗੈਰਾ ਖੁਲਾਇਆ ਜਾਂ ਤੁਹਾਨੂੰ ਕੈਸ਼ ਹੀ ਪੈਸੇ ਦਿੰਦੀ ਸੀ?
ਹਾਂਜੀ। ਹਾਂਜੀ। ਹਾਂਜੀ, ਉਹ ਇਦਾਂ ਹੁੰਦਾ ਜੀ, ਮਤਲਬ ਕਿ ਸਾਰੇ ਕੰਮ ਇਦਾਂ ਹੀ ਵੀ ਜਿਵੇਂ ਤੁਹਾਨੂੰ ਕਿ ਸਾਰੇ ਕੰਮ ਕਰਾ ਕੇ ਦਿੱਤੇ ਉਹਨਾਂ ਨੇ, Bank Account ਵੀ ਸਾਡੇ ਓਪਨ ਕਰਵਾ ਕੇ ਦਿੱਤੇ ਸੀ, ਜਿਹੜਾ ਕਿ ਸਾਡੇ ਤੋਂ ਉਹਨਾਂ ਨੇ ਉਹਨਾਂ ਦੇ ਵੀ ਪੈਸੇ ਲੈ ਲਏ ਸੀ ਯਾਰ, ਸੱਠ ਸੱਠ ਯੂਰੋ ਲੈ ਲਏ ਸੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਸੱਠ ਯੂਰੋ ਲਏ ਸੀ ਉਹਨਾਂ ਨੇ ਸਾਡੇ ਤੋਂ।
ਕਮਾਲ ਆ।
ਤੇ Bank Account ਸਾਡਾ ਇੱਥੇ ਨੋਵੋ ਬੈਂਕ ਆ, ਉਹਦੇ ਵਿੱਚ ਉਹਨਾਂ ਨੇ ਓਪਨ ਕਰਵਾਤਾ ਸੀ। ਉਹ ਮਤਲਬ ਕਿ ਅਸੀਂ ਦੋ ਤਿੰਨ ਸੈਲਰੀਆਂ ਕੈਸ਼ ਵੀ ਲਈਆਂ ਜੀ, ਕੈਸ਼ ਹੁੰਦੀਆਂ, ਕੈਸ਼ ਲੈਣ ਤੋਂ ਬਾਅਦ ਤੇ ਉਹਨਾਂ ਨੇ ਸਾਡੇ ਚਲਵਾਤੇ ਸੀਗੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣੀ ਅੱਜ ਤੱਕ ਦੀ ਜਿੰਨੀਆਂ ਵੀ ਤਨਖਾਹਾਂ ਸਾਰੀਆਂ ਅਕਾਊਂਟ ਦੇ ਵਿੱਚ ਹੀ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਜੈਤੂਨਾਂ ਦਾ ਸੀਜ਼ਨ ਤਿੰਨ ਕੁ ਮਹੀਨੇ ਦਾ ਸੀ, ਉਸ ਤੋਂ ਬਾਅਦ ਕੰਪਨੀ ਨੇ ਤੁਹਾਨੂੰ ਅੱਗੇ ਕੰਮ ਦਿੱਤਾ ਜਾਂ ਤੁਸੀਂ ਕੀ ਕਰਿਆ, ਉਹਦੇ ਬਾਰੇ ਦੱਸੋ ਮੈਨੂੰ।
ਹਾਂਜੀ। ਉਹ ਇਦਾਂ ਹੁੰਦਾ ਜੀ, ਆ ਮਤਲਬ ਕਿ ਤਿੰਨ ਮਹੀਨੇ ਕੰਮ ਕਰਨ ਤੋਂ ਬਾਅਦ ਨਾ ਦੋ ਡੇਢ ਦੋ ਮਹੀਨੇ ਫ੍ਰੀ ਰਹਿਣਾ ਪੈਂਦਾ।
ਅੱਛਾ ਜੀ।
ਹਾਂਜੀ, ਖੇਤਾਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਆ ਵੀ ਸਾਰਾ ਸਾਲ ਖੇਤਾਂ ਦਾ ਕੰਮ ਨਹੀਂ ਚੱਲਦਾ ਜੀ, ਨਹੀਂ ਚੱਲਦਾ।
ਨਹੀਂ ਚੱਲਦਾ।
ਉਹਦੇ ਵਿੱਚ ਤੁਸੀਂ ਕਹਿ ਲਓ ਵੀ ਦੋ ਦੋ ਤਿੰਨ ਤਿੰਨ ਮਹੀਨਿਆਂ ਬਾਅਦ ਆਪਾਂ ਨੂੰ ਥੋੜਾ ਥੋੜਾ ਟਾਈਮ ਬਹਿਣਾ ਪੈਂਦਾ ਵਾ। ਤੇ ਪਰ ਉਦੋਂ ਤੁਹਾਨੂੰ ਪਤਾ ਜਨਵਰੀ ਫਰਵਰੀ ਦੇ ਵਿੱਚ ਠੰਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੇ ਉਸ ਟਾਈਮ ਤੇ ਕੋਈ ਫਰੂਟ ਵਗੈਰਾ ਕੋਈ ਖੇਤਾਂ ਦਾ ਕੰਮ ਨਹੀਂ ਹੁੰਦਾ। ਉਸ ਤੋਂ ਬਾਅਦ ਆਪਾਂ ਜੀ ਦੋ ਮਹੀਨੇ ਬੈਠੇ ਸੀਗੇ, ਤੇ ਜਿਹਦੇ ਵਿੱਚ ਸਾਰਾ ਖਰਚਾ ਪਾਣੀ ਆਪਾਂ ਖੁਦ ਕੀਤਾ ਜੀ।
ਠੀਕ ਹੈ ਜੀ। ਅੱਛਾ ਜੀ। ਤੁਸੀਂ ਅੱਛਾ, ਕੰਪਨੀ ਨੇ ਤੁਹਾਨੂੰ ਕੁਝ ਨਹੀਂ ਦਿੱਤਾ ਹੈਗਾ?
ਹਾਂਜੀ, ਨਹੀਂ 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 ਜੀ, ਨਹੀਂ, ਕੰਪਨੀ ਕੋਈ ਨਹੀਂ ਆਪਾਂ ਨੂੰ ਇਦਾਂ ਦੀ ਉਹਨਾਂ ਦੀ ਓਪਰਚੁਨਿਟੀ ਸੀਗੀ।
ਅੱਛਾ, ਜਿਵੇਂ ਏਜੰਟ ਕਹਿ ਕੇ ਭੇਜ ਦਿੰਦੇ ਨੇ ਜੀ ਆਪਣੇ ਤੁਹਾਡੀ ਅਕੋਮੋਡੇਸ਼ਨ ਫ੍ਰੀ ਹੋਊਗੀ, ਤੇ ਅਕੋਮੋਡੇਸ਼ਨ ਤੁਹਾਡੀ ਫ੍ਰੀ ਸੀ?
ਨਹੀਂ ਜੀ, ਹਾਂਜੀ ਹਾਂਜੀ, ਕਹਿੰਦੇ ਆ ਵੀ ਹਾਂਜੀ, ਸਾਨੂੰ ਇਦਾਂ ਹੀ ਕਿਹਾ ਸੀਗਾ ਜੀ, ਸਾਨੂੰ ਸਾਡਾ ਛੇ ਮਹੀਨਿਆਂ ਦਾ ਵੀਜ਼ਾ ਸੀਗਾ ਤੇ ਸਾਨੂੰ ਕਿਹਾ ਗਿਆ ਸੀ ਵੀ ਛੇ ਮਹੀਨੇ ਤੁਹਾਡੇ ਤੋਂ ਨਹੀਂ ਲਿਆ ਜਾਊਗੀ ਅਕੋਮੋਡੇਸ਼ਨ ਦੇ ਪੈਸੇ।
ਹੂੰ। ਪਰ ਕੀ ਕੰਪਨੀ ਨੇ ਲਏ?
ਅਸੀਂ ਆ ਕੇ ਦਿੱਤੇ ਦਿੱਤੇ ਜੀ, ਦਿੱਤੇ ਆ ਜੀ।
ਦਿੱਤੇ ਨੇ?
ਸਾਡੀ ਪੇ ਦੇ ਵਿੱਚੋਂ ਸਾਡੀਆਂ ਸੈਲਰੀ ਸਲਿੱਪਾਂ ਦੇ ਵਿੱਚ ਬਕਾਇਦਾ ਮੈਂਸ਼ਨ ਆ ਵੀ ਆਹ ਹੀ ਰੈਂਟ ਦਿੰਦੇ ਰਹੇ ਆ ਜੀ।
ਅੱਛਾ ਜੀ। ਅੱਛਾ ਜੀ। ਕਮਾਲ ਦੀ ਗੱਲ ਆ। ਦੇਖੋ ਜੀ, ਇੱਕ ਗੱਲ ਮੈਂ ਤੁਹਾਡੇ ਨਾਲ ਕਲੀਅਰ ਕਰਨਾ ਚਾਹੁੰਦਾ ਵੀ ਕੋਈ ਵੀ ਬੰਦਾ ਆਉਂਦਾ, ਏਜੰਟ ਆਪਾਂ ਨੂੰ ਬਹੁਤ ਸੁਪਨੇ ਦਿਖਾਉਂਦੇ ਨੇ, ਪਰ ਉਹਦੇ ਵਿੱਚੋਂ ਜੇ ਆਪਾਂ ਨੂੰ ਸੌ ਪਰਸੈਂਟ ਸੁਪਨੇ ਦਿਖਾਏ ਨੇ ਤਾਂ ਮੰਨ ਕੇ ਚੱਲੋ ਵੀ ਪੰਜਾਹ ਤੋਂ ਸੱਠ ਪਰਸੈਂਟ ਹੀ ਸਹੀ ਹੁੰਦੇ ਨੇ, ਚਾਲੀ ਪਰਸੈਂਟ ਤੁਹਾਨੂੰ ਆਪ ਝੱਲਣੇ ਪੈਂਦੇ ਨੇ, ਉਹ ਖਿਆਲੀ ਖਿਆਲੀ ਹੁੰਦੇ ਨੇ ਜਿਹੜੇ ਸੁਪਨੇ।
ਹਾਂਜੀ, ਇਹ ਹਾਂ ਹਾਂ ਬਿਲਕੁਲ ਰਾਈਟ। ਮਤਲਬ ਕਿ ਯਾਰ ਹਨਾ ਜੇ ਆਪਣਾ ਭਰਾ ਕੋਈ ਸੋਚਦਾ ਵਾ ਵੀ ਉਧਰ ਵੀ ਇਦਾਂ ਹੀ ਲਾਉਣੇ ਆਪਾਂ ਯੂਰੋ, ਤਾਂ ਇਦਾਂ ਨਹੀਂ ਹੈਗਾ ਮੇਰੇ।
ਹਾਂ, ਇਹ ਨਹੀਂ ਲੈਣੇ ਹੈਗੇ।
ਤੇ ਗੁਰਚਰਨ ਸਿੰਘ ਜੀ, ਫਿਰ ਆਪਾਂ ਮਤਲਬ ਕਿ ਦੋ ਮਹੀਨੇ ਵਿਹਲਾ ਰਹਿਣ ਤੋਂ ਬਾਅਦ ਨਾ ਤਵੀਰੇ, ਤਵੀਰਾ ਸਿਟੀ ਆ, ਵਧੀਆ ਸਿਟੀ ਆ, ਤੇ ਉੱਥੇ ਰਸ ਭਰੀ ਦਾ ਕੰਮ ਚੱਲਦਾ ਜੀ।
ਅੱਛਾ ਜੀ, ਠੀਕ ਹੈ ਜੀ।
ਬਲੂਬੈਰੀ ਰਸ ਭਰੀ ਫਰੂਟ ਆ ਇੱਕ, ਤੇ ਉਹਨਾਂ ਦਾ ਕੰਮ ਚੱਲਦਾ ਜੀ। ਉਹ ਕੰਮ ਮਤਲਬ ਕਿ ਨਾ ਤੇਰਾਂ ਘੰਟੇ ਦਿਨ ਦੇ, ਚੌਦਾਂ ਘੰਟੇ ਵੀ ਹੋ ਜਾਂਦਾ ਸੀਗਾ।
ਅੱਛਾ ਜੀ।
ਹਾਂਜੀ, ਤੇਰਾਂ ਚੌਦਾਂ ਘੰਟੇ ਵੀ ਹੋ ਜਾਂਦਾ ਸੀ। ਉਹਦੇ ਵਿੱਚ ਚਲੋ ਇੰਨਾ ਵਾ ਵੀ ਡੇਢ ਦੋ ਮਹੀਨੇ ਦਾ ਹੀ ਹੁੰਦਾ ਬਸ ਸੀਜ਼ਨ ਜੀ ਉਹ, ਬਸ ਡੇਢ ਦੋ ਮਹੀਨੇ ਦਾ ਹੁੰਦਾ, ਪਰ ਉਹਦੇ ਵਿੱਚ ਇਦਾਂ ਵੀ ਥੋੜੀ ਸੈਲਰੀ ਤੁਹਾਡੀ ਵਧੀਆ ਆ ਜਾਂਦੀ ਆ, ਹਜ਼ਾਰ ਪਲੱਸ ਨਿਕਲ ਜਾਂਦੀ ਆ।
ਅੱਛਾ ਅੱਛਾ, ਡੇਢ ਦੋ ਮਹੀਨੇ ਦਾ ਹੀ ਹੁੰਦਾ ਉਹ। ਠੀਕ ਹੈ ਜੀ,
ਹਾਂਜੀ, ਤੇ ਉਹ ਕੰਮ ਕੀਤਾ ਆਪਾਂ, ਉਹ ਵੀ ਡੇਢ ਦੋ ਮਹੀਨੇ ਚੱਲਦਾ, ਤੇ ਉਸ ਤੋਂ ਬਾਅਦ ਫੇਰ ਉਹੀ ਚੀਜ਼ ਵਿਹਲੇ ਆ ਜੀ।
ਠੀਕ ਹੈ ਜੀ। ਅੱਛਾ ਜੀ, ਜਾਣੀ ਕਿ ਇੱਕ ਗੱਲ ਆਪਾਂ ਨੂੰ ਕਨਫਰਮ ਹੋ ਗਈ ਵੀ ਖੇਤੀਬਾੜੀ ਦਾ ਜਿਹੜਾ ਕੋਈ ਵੀ ਕੰਮ ਹੁੰਦਾ ਉਹ ਸੀਜ਼ਨਲ ਹੁੰਦਾ, ਕੋਈ ਦੋ ਮਹੀਨੇ ਚੱਲਦਾ, ਕੋਈ ਤਿੰਨ ਮਹੀਨੇ ਚੱਲਦਾ।
ਸੀਜ਼ਨ ਆ ਜੀ, ਬਸ ਇਦਾਂ ਹੀ ਆ ਜੀ। ਬਸ ਤਿੰਨ ਮਹੀਨੇ ਤੋਂ ਵੱਧ ਖੇਤਾਂ ਦੇ ਵਿੱਚ ਕੋਈ ਇਦਾਂ ਦਾ ਕੰਮ ਨਹੀਂ ਹੈਗਾ ਜੀ ਜਿਹੜਾ ਚੱਲਦਾ।
ਅੱਛਾ, ਐਦਾਂ ਹੁੰਦਾ ਕਿ। ਅੱਛਾ ਅੱਛਾ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤਿੰਨ ਚਾਰ ਮਹੀਨੇ ਬਾਅਦ ਤੋਂ ਵੱਧ ਹੈਗਾ।
ਤੇ ਇਸ ਤੋਂ ਬਾਅਦ ਫਿਰ ਹੋਰ ਕੀ ਕੰਮ ਕੀਤਾ ਤੁਸੀਂ?
ਇਸ ਤੋਂ ਬਾਅਦ ਗੁਰਚਰਨ ਸਿੰਘ ਜੀ, ਆਪਾਂ ਫਿਰ ਸਾਨੂੰ ਕੰਪਨੀ ਵਾਲਿਆਂ ਨੇ ਅਲਕੂ ਪਾਸਾ ਵਾ, ਉੱਥੇ ਸੇਬਾਂ ਦਾ ਕੰਮ ਚੱਲਦਾ ਜੀ।
ਅੱਛਾ ਜੀ। ਅੱਛਾ ਜੀ।
ਫਿਰ ਉਹ ਸੇਬਾਂ ਦਾ ਕੰਮ ਥੋੜਾ ਜਿਹਾ ਛੇ ਕੁ ਮਹੀਨਿਆਂ ਦਾ ਹੁੰਦਾ, ਲੰਬਾ ਹੁੰਦਾ ਵਾ, ਤੇ ਪਰ ਉਹਦੇ ਵਿੱਚ ਵੀ ਬਾਅਦ ਵਿੱਚ ਹਨਾ ਕੰਪਨੀ ਬੰਦੇ ਅੱਧੇ ਚੱਕ ਲੈਂਦੀ ਆ।
ਅੱਛਾ ਜੀ।
ਉਹਦੇ ਵਿੱਚ ਸੇਬਾਂ ਦੀ ਸ਼ੁਰੂ ਤੋਂ ਹੀ ਦੇਖਭਾਲ ਹੁੰਦੀ ਆ ਜੀ, ਕਟਿੰਗ ਹੁੰਦੀ ਸੇਬਾਂ ਦੀ, ਤੇ ਸੇਬ ਫਿਰ ਥੋੜੇ ਜਿਹੇ ਜਦੋਂ ਹਨਾ ਵੱਡੇ ਹੁੰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਲਵਾਈ ਵੀ ਸ਼ੁਰੂ ਹੁੰਦੀ ਆ। ਪਰ ਉਹਦੇ ਲਹਿੰਦਿਆਂ ਲਹਿੰਦੇ ਹੀ ਸੇਬਾਂ ਦੇ ਫਿਰ ਉਹੀ ਮਿੱਤਰੋ ਸਿਆਲ ਆ ਜਾਂਦੇ ਆ ਤੇ ਜੈਤੂਨਾਂ ਦਾ ਕੰਮ ਸਟਾਰਟ ਹੋਏ।
ਠੀਕ ਹੈ ਜੀ। ਅੱਛਾ ਜੀ, ਤੁਸੀਂ ਫੇਰ ਜੈਤੂਨਾਂ ਦਾ ਕੰਮ ਕਰਿਆ।
ਫਿਰ ਫਿਰ ਜੈਤੂਨਾਂ 'ਚ ਫੋਨ ਕਰ ਦਿੰਦੀ ਆ ਕੰਪਨੀ, ਲਿਸਟ ਭੇਜ ਦਿੰਦੀ ਆ ਵੀ ਜੇ ਇੱਥੇ ਆਪਣੇ ਸੇਬਾਂ ਤੇ ਸੌ ਬੰਦਾ ਵਾ ਤਾਂ ਸਾਨੂੰ ਪੰਜਾਹ ਬੰਦੇ ਉਹ ਭੇਜ ਦਿੰਦੀ ਆ ਲਿਸਟ ਤੇ, ਉਹ ਪੰਜਾਹ ਬੰਦਿਆਂ ਨੂੰ ਫਿਰ ਜੈਤੂਨਾਂ ਤੇ ਜਾਣਾ ਪੈਂਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਇਹਦਾ ਮਤਲਬ
ਉਹ ਸਾਰਾ ਮਤਲਬ ਕਿ ਇਹ ਵੀ ਮੈਂ ਇੱਕ ਕਲੀਅਰ ਕਰਦਾ ਭਰਾਵਾਂ ਨੂੰ ਵੀ ਕੰਪਨੀ ਨਹੀਂ ਲਿਜਾਂਦੀ ਆਪਦੇ ਕੋਲੋਂ, ਵੀ ਜੇ ਤੁਸੀਂ ਸੋਚੋ ਵੀ ਗੱਡੀ ਲੈ ਕੇ ਜਾਂਦੀ ਆ ਕੰਪਨੀ, ਲੈ ਕੇ ਆਊਗੀ ਜਾ ਕੇ ਜਾਊਗੀ, ਉਹ ਸਾਰਾ ਜੀ ਬੱਸਾਂ ਤੇ ਆਪ ਹੀ ਸਾਰਾ ਕਰਨਾ ਪੈਂਦਾ, ਦੋ ਦੋ ਟੈਚੀ ਚੱਕ ਕੇ।
ਅੱਛਾ ਤੁਹਾਡਾ ਠੀਕ ਹੈ ਜੀ, ਜਾਣੀ ਕਿ ਕੰਪਨੀ ਦਾ ਕੰਮ ਸਿਰਫ ਇਹ ਆ ਵੀ ਤੁਹਾਨੂੰ ਕੰਮ ਦੇਣਾ, ਬਾਕੀ ਜ਼ਿੰਮੇਵਾਰੀ ਤੁਹਾਡੀ ਹੈ ਜੀ।
ਹਾਂਜੀ, ਸਾਰਾ ਕਿਰਾਇਆ ਵਗੈਰਾ ਆਪਦਾ ਕੰਮ ਦੇਣਾ ਤੇ ਅਕੋਮੋਡੇਸ਼ਨ। ਹਾਂਜੀ, ਬਾਕੀ ਜਾਣਾ, ਇਹ ਸਾਰੇ ਕੰਮ ਇਦਾਂ ਨਹੀਂ ਹੈਗੇ ਵੀ ਕੋਈ ਤੁਸੀਂ ਕਹ ਲਓ ਵੀ ਪੰਜਾਹ ਕਿਲੋਮੀਟਰ ਤੇ, ਇਦਾਂ ਨਹੀਂ ਹੈਗਾ ਜੀ। ਸਾਰੇ ਕੰਮ ਆ ਜਿਵੇਂ ਉਹ ਦੋ ਦੋ ਚਾਰ ਚਾਰ ਸੌ ਕਿਲੋਮੀਟਰ ਦੀ ਦੂਰੀ ਤੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੂਰੀ ਤੇ ਆ।
ਤੇ ਜਾਣੀ ਕਿ ਤੁਸੀਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜੈਤੂਨ ਝਾੜੇ, ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵੀ ਜੈਤੂਨ ਝਾੜੇ।
ਤੇ ਉਹ ਜੈਤੂਨ ਝਾੜੇ ਆ, ਝਾੜੇ ਆ ਜੀ, ਬਿਲਕੁਲ ਝਾੜੇ ਜੀ, ਬੜਾ ਔਖਾ ਕੰਮ ਸੀ ਜਿਹੜਾ।
ਠੀਕ ਹੈ ਜੀ। ਤੇ ਦੋ ਹਜ਼ਾਰ ਚੌਵੀ ਦੇ ਜੈਤੂਨ ਝਾੜਨ ਤੋਂ ਬਾਅਦ ਤੁਸੀਂ ਕੀ ਕੀਤਾ ਫਿਰ? ਜਿੱਦਾਂ ਤੁਸੀਂ ਦੱਸਿਆ ਵੀ ਤੁਸੀਂ ਦੋ ਹਜ਼ਾਰ ਤੇਈ ਦੇ ਵੀ ਜੈਤੂਨ ਝਾੜੇ, ਦੋ ਹਜ਼ਾਰ ਚੌਵੀ ਦੇ ਵੀ ਝਾੜੇ, ਇਹ ਇੱਕ ਸਾਲ ਦੇ ਜਿਹੜੇ ਦਰਮਿਆਨ ਤੁਹਾਨੂੰ ਪੇਪਰ ਮਿਲ ਗਏ ਸੀ?
ਹਾਂਜੀ, ਚੌਵੀ ਦੇ ਵੀ ਝਾੜੇ ਸੀ। ਹਾਂਜੀ, ਪੇਪਰ ਜੀ ਗੁਰਚਰਨ ਸਿੰਘ ਜੀ ਇਦਾਂ ਵਾ ਵੀ ਮੈਂ ਨਾ ਮੇਰਾ ਫਾਲ ਤਾਂ ਪੈ ਗਿਆ ਸੀਗਾ।
ਅੱਛਾ ਜੀ।
ਫਾਲ ਤਾਂ ਇਹਦਾ ਮਤਲਬ ਵੀ ਆਪਾਂ ਭਰਾਵਾਂ ਨੂੰ ਕਲੀਅਰ ਕਰ ਦਈਏ ਵੀ ਮੇਥੋਂ ਡਾਕੂਮੈਂਟ ਮੰਗ ਲਿਆ ਸੀ ਇਹਨਾਂ ਨੇ, ਮੇਥੋਂ ਪੀ ਸੀ ਸੀ ਮੰਗ ਲਈ ਸੀਗੀ, ਤੇ ਜਿਹੜੀ ਮੇਰੇ ਕੋਲ ਨਹੀਂ ਸੀਗੀ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਥੋੜਾ ਦੱਸ ਦਿੰਦਾ ਵਾਂ ਵੀ ਮੇਰੇ ਜਿਹੜੇ ਫਿੰਗਰ ਹੋਏ ਸੀਗੇ ਜੀ, ਦੋ ਹਜ਼ਾਰ ਚੌਵੀ ਦੀ ਜੁਲਾਈ ਨੂੰ ਮੇਰੇ ਫਿੰਗਰ ਹੋ ਗਏ ਸੀਗੇ, ਤੇਈ ਦੀ ਨਵੰਬਰ ਨੂੰ ਮੈਂ ਪਹੁੰਚਿਆ ਸੀਗਾ ਜੀ।
ਅੱਛਾ ਜੀ। ਇੱਕ ਗੱਲ ਮੈਂ ਤੁਹਾਡੀ ਕੱਟ ਕੇ ਪੁੱਛਣਾ ਚਾਹੁੰਦਾ, ਜਿੱਦਾਂ ਕਿ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਜੁਲਾਈ ਦੇ ਵਿੱਚ ਤੁਹਾਡੇ ਫਿੰਗਰ ਹੋ ਗਏ, ਜਦ ਕਿ ਉਰੇ ਇੰਨਾ ਰਸ਼ ਲੱਗਿਆ ਹੋਇਆ, ਲੋਕਾਂ ਦੀ ਵਾਰੀ ਦੋ ਦੋ ਸਾਲ ਬਾਅਦ ਆ ਰਹੀ ਆ, ਤੁਸੀਂ ਇੰਨੀ ਜਲਦੀ ਫਿੰਗਰ ਤੁਹਾਡੇ ਕਿੱਦਾਂ ਹੋਏ?
ਹਾਂਜੀ ਹਾਂਜੀ ਹਾਂਜੀ, ਫਿੰਗਰ ਹੋ ਗਏ ਜੀ। ਹਾਂ, ਇਹ ਇਹਦੇ ਵਿੱਚ ਇਦਾਂ ਸੀਗਾ ਜੀ, ਅਸੀਂ ਨਾ ਮਤਲਬ ਕਿ ਵਕੀਲ ਕਰਵਾ ਕੇ ਦਿੱਤਾ ਸੀ ਕੰਪਨੀ ਨੇ।
ਅੱਛਾ, ਵਕੀਲ ਕਰਵਾ ਕਰਕੇ ਤੁਸੀਂ ਪੇਪਰ ਲਏ।
ਹਾਂਜੀ, ਵਕੀਲ ਕਰਾ ਕੇ ਦਿੱਤਾ ਸੀ, ਜਿਹੜਾ ਕਿ ਸਾਨੂੰ ਬੜਾ ਕੋਸਟਲੀ ਪੈ ਗਿਆ ਸੀ ਗੁਰਚਰਨ ਸਿੰਘ ਜੀ।
ਅੱਛਾ ਜੀ, ਕਿੰਨੇ ਪੈਸੇ ਲਏ ਵਕੀਲ ਨੇ ਜੀ?
ਵਕੀਲ ਨੇ ਜੇ ਹੁਣ ਆਪਾਂ ਨਾ ਗੱਲ ਕਰੀਏ ਤਾਂ ਚੰਗੀ ਹੈ, ਤੇ ਪਰ ਮਤਲਬ ਕਿ ਸਾਡਾ ਹਾਂ
ਨਹੀਂ, ਦੱਸ ਦੋ, ਦੱਸ ਦੋ, ਕਿਉਂਕਿ ਐਂ ਗੱਲ ਆ, ਅੱਗੇ ਦਰਸ਼ਕਾਂ ਨੂੰ ਵੀ ਪਤਾ ਹੋਣਾ ਚਾਹੀਦਾ ਨਾ ਵੀ ਪੇਪਰ ਲੈਣੇ ਸੌਖੇ ਨੇ, ਔਖੇ ਨੇ, ਕੀ ਕਰਨਾ ਪੈਂਦਾ।
ਬਹੁਤ ਜ਼ਿਆਦਾ ਔਖੇ ਸੀਗੇ ਜੀ। ਤੇ ਤੁਸੀਂ ਕਹਿ ਲਓ ਵੀ ਪੈਂਤੀ ਸੌ ਯੂਰੋ ਮੇਰਾ, ਪੈਂਤੀ ਸੌ ਯੂਰੋ ਜੀ, ਜਿਹੜਾ ਕਿ ਮੈਂ ਤੁਹਾਨੂੰ ਗਿਣਾ ਸਕਦਾ ਵਾਂ, ਜਿਹੜਾ ਕਿ ਸਾਡਾ A to Z ਵਕੀਲ ਨੂੰ, ਵਿੱਚੇ ਹੀ ਕੰਪਨੀ ਨੂੰ, ਵਿੱਚੇ ਡਾਕੂਮੈਂਟ ਸੀ ਸਾਡੇ ਜਿਹੜੇ ਸੀਗੇ, ਐਡਰੈਸ ਵਗੈਰਾ ਦੇ ਬਣੇ ਸੀਗੇ।
ਪੈਂਤੀ ਸੌ ਯੂਰੋ। ਅੱਛਾ ਜੀ, ਅੱਛਾ। ਤੇ ਇੱਕ ਗੱਲ ਹੋਰ ਵੀਰ ਜੀ, ਚਲੋ ਮੈਂ ਵੀ ਪੁਰਤਗਾਲ ਦੇ ਵਿੱਚ ਰਹਿਣਾ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ, ਨੌਲੇਜ ਆ ਵੀ ਜਿਹੜੀ ਵਕੀਲ ਦੀ ਫੀਸ ਆ ਉਹ ਘੱਟ ਤੋਂ ਘੱਟ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਆ, ਪਰ ਕੰਪਨੀ ਵਾਲਿਆਂ ਨੇ ਤੁਸੀਂ ਕਹਿੰਦੇ ਵੀ ਤੁਹਾਡਾ ਪੈਂਤੀ ਸੌ ਯੂਰੋ ਲੱਗ ਗਿਆ, ਕੀ ਤੁਸੀਂ ਮੰਨਦੇ ਹੋ ਵੀ ਇਹਦੇ ਵਿੱਚ ਕੰਪਨੀ ਵਾਲਿਆਂ ਨੇ ਪੈਸੇ ਖਾਦੇ ਹੋਣਗੇ?
ਹਾਂਜੀ, ਬਿਲਕੁਲ ਗੁਰਚਰਨ ਸਿੰਘ ਜੀ, ਇੱਦਾਂ ਹੀ। ਕੀ ਕਹਿ ਸਕਦੇ ਹਾਂ ਕਿ ਆਪਾਂ ਹੁਣ ਤੁਹਾਨੂੰ ਹੁਣ ਜੇ ਪਤਾ ਵੀ ਵਕੀਲ ਆ ਜਿਹੜਾ ਹਜ਼ਾਰ ਬਾਰਾਂ ਸੌ ਤੇ ਹੋ ਗਿਆ ਵਾ, ਤੇ ਬਾਕੀ ਪੈਸੇ ਹੁਣ ਆਪਾਂ ਸਿੱਧਾ ਹਨਾ ਐਲੀਗੇਸ਼ਨ ਨਹੀਂ ਕਿਸੇ ਦੇ ਲਾ ਸਕਦੇ।
ਹਾਂ ਜੀ, ਚਲੋ ਇਸ ਇਸ ਮਾਮਲੇ 'ਚ ਆਪਾਂ ਗੱਲ ਨਹੀਂ ਕਰਦੇ, ਕਿਉਂਕਿ ਜਿਨ੍ਹਾਂ ਨੇ ਪੈਸੇ ਚਾਹੇ ਵਕੀਲ ਨੇ ਖਾ ਲਏ, ਚਾਹੇ ਵਿੱਚ ਕੰਪਨੀ ਵਾਲੇ ਨੇ ਖਾ ਲਏ, ਚਲੋ ਆਪਾਂ ਇਸ ਗੱਲ।
ਹਾਂ, ਤੇ ਪਰ ਇੰਨੇ ਲੱਗਦੇ ਨਹੀਂ, ਜਿਹੜੇ ਮੇਰੇ ਭਰਾਵਾਂ ਨੇ ਆਉਣਾ ਉਹ ਟੈਨਸ਼ਨ ਨਾ ਲਿਓ, ਇੰਨੇ ਪੈਸੇ ਨਹੀਂ ਲੱਗਦੇ ਹੈਗੇਗੇ।
ਹਾਂਜੀ ਹਾਂਜੀ, ਹੁਣ ਤਾਂ ਲਗਭਗ ਸਾਰਿਆਂ ਨੂੰ ਪਤਾ ਵੀ ਵਕੀਲ ਪੰਜ ਸੌ ਰੁਪਿਆ ਲੱਗਦਾ, ਜੇ ਮੰਨ ਕੇ ਚੱਲੋ ਵੀ ਕੋਈ ਵਕੀਲ ਦੀ ਕੋਈ ਫੀਸ ਹੈਗੀ ਆ, ਚਲੋ ਨਹੀਂ ਨੌਲੇਜ ਨਹੀਂ ਨੌਲੇਜ ਸੀ।
ਹੁਣ ਹੁਣ ਤਾਂ ਚਲੋ ਨਾਰਮਲੀ ਹੁਣ ਤਾਂ ਵੀਜ਼ਾ ਹੀ ਕੈਂਸਲ ਆ ਇਹ। ਹਾਂਜੀ, ਨਾਲੇ ਬਾਕੀ ਇਦਾਂ ਗੁਰਚਰਨ ਸਿੰਘ ਜੀ, ਇਹ ਸੀਜ਼ਨਲ ਵੀਜ਼ੇ ਹੁਣ ਬੰਦ ਹੋ ਗਿਆ, ਤੇ ਡੌਂਕੀ ਵੀ ਬੰਦ ਆ, ਪੇਪਰ ਲੌਕ ਹੋਣੇ ਵੀ ਬੰਦ ਆ ਜੀ।
ਹਾਂਜੀ, ਇਹ ਬੰਦ ਹੋ ਗਏ। ਹਾਂਜੀ, ਬੰਦ ਨੇ ਉਹ ਤਾਂ।
ਸਿਰਫ ਇੱਕ ਹੀ ਵੀਜ਼ਾ ਮਿਲਦਾ ਵਾ, ਰੈਜ਼ੀਡੈਂਸੀ ਵੀਜ਼ੇ ਮਿਲਦੇ ਆ, ਉਹਦੇ ਤੇ ਨਾਰਮਲੀ ਬਹੁਤ ਸੌਖਾ ਪ੍ਰੋਸੈਸ ਆ, ਤੇ ਕੋਈ ਮੇਰੇ ਭਰਾਵਾਂ ਲਈ ਔਖਾ ਨਹੀਂ।
ਹਾਂਜੀ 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 ਹਾਂਜੀ,
ਉਹ ਜਿਹੜਾ ਟਾਈਮ ਸਾਡਾ ਸੀ ਉਹ ਸਾਡੇ ਤੋਂ ਲੈ ਗਏ, ਬਣਾ ਕੇ ਖਾ ਕੇ ਜੋ ਵੀ ਹੋ ਗਿਆ ਹਨਾ ਜੀ।
ਚਲੋ ਉਹ ਆਪਾਂ ਗੱਲ ਨੂੰ ਉਹ ਨਹੀਂ ਕਰਦੇ ਹੈਗੇ, ਕਿਉਂਕਿ ਇਹ ਚੱਕਰ ਬਣਿਆ ਹੋਇਆ ਹੈ, ਕਹਿੰਦੇ ਵੀ ਜਿਹਦੇ ਦੇਣੇ ਨੇ ਉਹ ਕਿਵੇਂ ਨਾ ਕਿਵੇਂ ਦੇਣੇ ਪੈਂਦੇ ਨੇ, ਲੈ ਹੀ ਲੈਂਦਾ ਅਗਲਾ।
ਹਾਂ ਹਾਂ, ਲੈ ਲੈ ਹੀ ਲੈਂਦਾ। ਹਾਂਜੀ, ਬਿਲਕੁਲ ਗੁਰਚਰਨ ਸਿੰਘ, ਬਿਲਕੁਲ ਜੀ।
ਠੀਕ ਹੈ ਜੀ। ਤੇ ਮੈਨੂੰ ਐਂ ਦੱਸੋ ਵੀ ਤੁਹਾਨੂੰ ਕਾਰਡ ਕਦੋਂ ਤੁਹਾਡਾ ਰਿਸੀਵਡ ਹੋਇਆ, ਟੀ ਆਰ ਸੀ ਕਾਰਡ?
ਹਾਂ, ਉਹ ਆਪਣੀ ਗੱਲ ਚੱਲਦੀ ਸੀ ਤੇ ਉੱਨੀ ਜੁਲਾਈ ਨੂੰ ਮੇਰੇ ਫਿੰਗਰ ਹੋਏ ਸੀਗੇ ਜੀ।
ਹਾਂਜੀ, ਦੱਸਿਆ ਤੁਸੀਂ।
ਪੋਰਤੋ ਤੋਂ ਅੱਗੇ ਇੱਕ ਸ਼ਹਿਰ ਸੀਗਾ, ਉੱਥੇ ਮੇਰੇ ਫਿੰਗਰ ਹੋ ਗਏ। ਤੇ ਫਿੰਗਰਾਂ ਤੋਂ ਬਾਅਦ ਨਾ ਜਿੱਦਣ ਮੈਂ ਫਿੰਗਰ ਹੋਏ ਤੇ ਮੇਰਾ ਫਾਲਤਾ ਪੈ ਗਿਆ, ਫਾਲਤਾ ਪੈ ਗਿਆ ਮੇਰੀ ਪੀਸੀ ਦਾ, ਤੇ ਤਕਰੀਬਨ ਦੋ ਢਾਈ ਮਹੀਨੇ ਮੇਰੀ ਪੀਸੀ ਦੀ ਪ੍ਰੋਸੈਸ ਦੇ ਵਿੱਚ ਰਹੀ ਜੀ, ਜਦ ਕਿ ਮੈਨੂੰ ਬੜੀ ਸਟ੍ਰੈਸ ਵੀ ਰਹੀ ਉਸ ਟਾਈਮ ਤੇ ਮੈਨੂੰ।
ਹਾਂਜੀ, ਆਹ ਹੋ ਜਾਂਦਾ ਬੰਦੇ ਨੂੰ।
ਹਾਂਜੀ, ਤੇ ਆਪਣਾ ਕਾਰਡ ਫਿਰ ਮੈਂ ਫਾਲਤਾ ਜਮ੍ਹਾਂ ਕਰਾਇਆ ਜੀ। ਤੁਸੀਂ ਦਸਵੇਂ ਮਹੀਨੇ ਦੀ ਇੱਕ ਤਰੀਕ ਨੂੰ ਮੈਂ ਆਪਣੀ ਪੀਸੀਸੀ ਮਤਲਬ ਕਿ AIMA ਦੇ ਵਿੱਚ ਸਬਮਿਟ ਕਰਵਾਈ ਸੀ ਆਨਲਾਈਨ ਹੀ।
ਠੀਕ ਹੈ ਜੀ,
ਉਹਨਾਂ ਦੀ ਮੈਨੂੰ ਮੇਲ ਆਈ ਸੀਗੀ, ਉਸ ਮੇਲ ਤੇ ਮੈਂ ਉਹਨਾਂ ਨੂੰ ਹਨਾ ਜੀ ਕੋਰੀਅਰ ਕੀਤੀ ਸੀ, ਪਰ ਉਹਨਾਂ ਨੂੰ ਮੈਂ ਮੇਲ ਤੇ ਵੀ ਸਬਮਿਟ ਕਰਵਾਤੀ ਸੀ।
ਠੀਕ ਹੈ ਜੀ।
ਤੇ ਕੁਝ ਕੁ ਦਿਨਾਂ ਬਾਅਦ ਉਹਨਾਂ ਦਾ ਮੈਨੂੰ ਰਿਪਲਾਈ ਆਇਆ ਸੀਗਾ ਵੀ ਤੁਹਾਡਾ ਜਿਹੜਾ ਅਸੀਂ ਪ੍ਰੋਸੈਸ ਆ ਐਨਾਲਾਈਜ਼ ਦੇ ਵਿੱਚ ਕਰਤਾ ਵਾ ਤੇ ਤੁਸੀਂ ਹੁਣ ਇਸ ਚੀਜ਼ ਤੋਂ ਹਨਾ ਬੇਫਿਕਰ ਰਹੋ ਤੇ ਤੁਹਾਡਾ ਬਹੁਤ ਜਲਦੀ ਕਾਰਡ ਆ ਤੁਹਾਡੇ ਐਡਰੈਸ ਤੇ ਰਿਸੀਵ ਹੋ ਜਾਊਗਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੇਬੀ ਜੀ ਵੀਹ ਤੋਂ ਪੱਚੀ ਦਿਨ ਲੱਗੇ।
ਅੱਛਾ ਜੀ।
ਪੱਚੀ ਤਰੀਕ ਨੂੰ, ਦਸਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਮੇਰਾ ਕਾਰਡ ਸ਼ਾਮ ਨੂੰ ਮੇਰੇ ਹੱਥ 'ਚ ਸੀਗਾ ਜੀ।
ਪੱਚੀ ਤਰੀਕ। ਓਕੇ ਜੀ।
ਹਾਂਜੀ।
ਤੇ ਫਿਰ ਕਾਰਡ ਲੈਣ ਤੋਂ ਬਾਅਦ ਤੁਸੀਂ ਉਰੀ ਰੁਕੇ ਜਾਂ ਤੁਸੀਂ ਇੰਡੀਆ ਗਏ?
ਇੰਡੀਆ ਗਿਆ ਸੀਗਾ ਜੀ। ਫਿਰ ਮੈਂ ਉਸ ਟਾਈਮ ਫਿਰ ਉਹੀ ਜੈਤੂਨਾਂ ਦਾ ਸੀਜ਼ਨ ਸੀ, ਜੈਤੂਨ ਲਾ ਰਹੇ ਸੀ।
ਹਾਂਜੀ।
ਪਰ ਚਲੋ ਮਹਾਰਾਜ ਦੀ ਇੰਨੀ ਕਿਰਪਾ ਸੀ, ਦੋ ਹਜ਼ਾਰ ਤੇਈ ਦੇ ਜੈਤੂਨਾਂ ਦੇ ਵਿੱਚ ਆਪਣੀ ਜਾਣ ਪਛਾਣ ਘੱਟ ਸੀ। ਚੌਵੀ ਦੇ ਵਿੱਚ ਚਲੋ ਆਪਣੀ ਜਾਨ ਸੌਖੀ ਸੀ ਥੋੜੀ ਜਿਹੀ, ਆਪਾਂ ਟਰੈਕਟਰ ਤੇ ਸੀਗੇ ਜੀ ਤੇ ਮੀਂਹ ਕਣੀ ਤੋਂ ਵੀ ਬਚਾਅ ਸੀਗਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਹੋ ਜਾਂਦਾ।
ਤੇ ਜੈਤੂਨਾਂ ਦਾ ਸੀਜ਼ਨ ਲਾਇਆ ਜੀ, ਥੋੜੇ ਜਿਹੇ ਪੈਸੇ ਹੱਥ 'ਚ ਕੀਤੇ, ਕਰਨ ਤੋਂ ਬਾਅਦ ਆਪਾਂ ਸਿੱਧਾ ਗਏ ਪੰਜਾਬ ਜੀ ਤੇ ਘਰਦਿਆਂ ਨੂੰ ਮਿਲੇ ਤਕਰੀਬਨ ਇੱਕ ਸਾਲ ਇੱਕ ਦੋ ਮਹੀਨਿਆਂ ਬਾਅਦ। ਤੇ ਉਹ ਜਰਨੀ ਫਿਰ ਕਰੇ ਆਪਾਂ ਦੋ ਤਿੰਨ ਮਹੀਨੇ ਲਾਏ ਸੀਗੇ ਆਪਾਂ। ਹਾਂਜੀ, ਤਿੰਨ ਮਹੀਨੇ ਫਿਰ ਦਸੰਬਰ ਤੋਂ ਮਾਰਚ ਤੱਕ ਜੀ ਮੈਂ ਮਤਲਬ ਕਿ ਪੰਜਾਬ ਸੀਗਾ ਜੀ।
ਅੱਛਾ, ਤਿੰਨ ਮਹੀਨੇ ਤੁਸੀਂ ਇੰਡੀਆ ਲਾਏ। ਚਲੋ ਤਿੰਨ ਮਹੀਨੇ ਜਿਹੜੇ ਤੁਸੀਂ ਇੰਡੀਆ ਲਾਏ, ਉਹਦੇ ਬਾਰੇ ਆਪਾਂ ਚਲੋ ਗੱਲ ਨਹੀਂ ਕਰਦੇ ਵੀ ਫੈਮਿਲੀ ਨੂੰ ਮਿਲੇ ਜਿਵੇਂ ਵੀ ਆ ਉਹ, ਮਤਲਬ ਚਲੋ ਠੀਕ ਆ।
ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ।
ਤੇ ਆਪਾਂ ਗੱਲ ਕਰਨੀ ਹੈ ਸਰ ਪੁਰਤਗਾਲ ਦੀ ਜੀ। ਕੋਈ ਤੁਸੀਂ ਮਾਰਚ ਦੇ ਵਿੱਚ ਉਰੇ ਪੁਰਤਗਾਲ ਆ ਗਏ ਜੀ।
ਮਾਰਚ ਦੇ ਵਿੱਚ ਪੁਰਤਗਾਲ ਆ ਗਿਆ ਸੀ ਮੈਂ।
ਪੁਰਤਗਾਲ ਆ ਕੇ ਫੇਰ ਦੱਸੋ ਤੁਹਾਨੂੰ ਤੁਸੀਂ ਕੀ ਫੇਸ ਕੀਤਾ ਜੀ?
ਹਾਂਜੀ ਆ ਗਿਆ ਜੀ। ਫਿਰ ਜਿਹੜੀ ਚੀਜ਼ ਮੈਂ ਉਸ ਟਾਈਮ ਫੇਸ ਕੀਤੀ ਨਾ ਜੀ, ਉਸ ਟਾਈਮ ਤੇ ਤਾਂ ਤੁਸੀਂ ਕਹਿ ਲਓ ਵੀ ਇਹ ਵੀ ਦਿਨ ਆ ਗਿਆ ਸੀ ਵੀ ਮੈਂ ਮਨ ਦੇ ਵਿੱਚ ਧਾਰ ਲਿਆ ਵੀ ਮੈਂ ਵਾਪਸ ਜਾਣਾ।
ਹੂੰ। ਅੱਛਾ ਜੀ।
ਹਾਂਜੀ, ਕਿਉਂਕਿ ਕੰਮਾਂ ਦੇ ਹਾਲਾਤ ਗੁਰਚਰਨ ਸਿੰਘ ਜੀ ਬਹੁਤ ਜ਼ਿਆਦਾ ਮਾੜੇ ਆ ਇੱਥੇ, ਬਹੁਤ ਜ਼ਿਆਦਾ ਮਾੜੇ ਆ, ਕੰਮਕਾਰ ਇੱਥੇ ਨਹੀਂ ਮਿਲਦੇ ਜੀ।
ਬਹੁਤ ਮਾੜੇ ਨੇ, ਬਹੁਤ ਮਾੜੇ ਨੇ ਕੰਮਾਂ ਦੇ ਹਾਲਾਤ, ਇਹ ਤਾਂ ਹੈ ਜੀ।
ਕਿਉਂਕਿ ਮਨ ਦੇ ਵਿੱਚ ਇਹ ਵੀ ਸੀਗਾ ਵੀ ਐਗਰੀਕਲਚਰ ਦਾ ਕੰਮ ਟਫ ਬੜਾ ਵਾ, ਇੱਕ ਹਨਾ ਜੀ ਲਗਾਤਾਰ ਨਹੀਂ ਇਹ ਚੱਲਦਾ, ਪੈਸਾ ਨਹੀਂ ਬਣਦਾ, ਤੇ ਮਨ ਬਣਾ ਕੇ ਖੇਤਾਂ 'ਚ ਨਹੀਂ ਜਾਣਾ।
ਹੂੰ। ਹਾਂ, ਜਾਣੀ ਕਿ ਮਨ ਬਣਾ ਕੇ ਆਏ ਸੀ ਵੀ ਕਰਨਾ ਨਹੀਂ ਹੈਗਾ,
ਪੂਰਾ ਮਨ ਸੀਗਾ ਜੀ, ਇੱਕ ਸੌ ਇੱਕ ਪਰਸੈਂਟ ਮਨ ਸੀ ਆਪਣਾ ਇਹ ਚੀਜ਼ ਤੇ, ਤੇ ਪਰ ਕਿਸਮਤ ਨੇ ਸਾਥ ਨਹੀਂ ਦਿੱਤਾ ਜੀ, ਬੇਵਸ ਹੋ ਜਾਂਦਾ,
ਪਰ ਬੰਦਾ ਬੇਵਸ ਹੋ ਜਾਂਦਾ ਜਿਹੜਾ ਕੰਮ ਆਪਾਂ ਨਹੀਂ ਕਰਨਾ ਚਾਹੁੰਦੇ ਜੀ। ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਜਿਸ ਜਿਸ ਕੰਮ ਤੋਂ ਆਪਾਂ ਭੱਜਦੇ ਆ ਪੁਰਤਗਾਲ ਦੇ ਵਿੱਚ, ਉਹ ਕਰਨਾ ਪੈ ਜਾਂਦਾ ਜੀ।
ਕਿਸਮਤ ਕਰਾ ਦਿੰਦੀ ਹੈ ਜੀ। ਹਾਂਜੀ, ਕਰਨਾ ਪੈ ਜਾਂਦਾ। ਤੇ ਗੁਰਚਰਨ ਸਿੰਘ ਜੀ, ਮੈਂ ਫਿਰ ਇੱਥੇ ਲਿਸਬਨ ਰੂਮ ਲਿਆ ਤੇ ਮੈਂ ਕੰਮ ਲਈ ਟਰਾਈ ਕਰਨਾ ਸ਼ੁਰੂ ਕੀਤਾ ਜੀ।
ਅੱਛਾ ਜੀ। ਠੀਕ ਹੈ।
ਤੇ ਇੱਕ ਮਹੀਨਾ ਮੈਂ ਮਤਲਬ ਕਿ ਮੈਂ ਮਾਰਚ ਦੇ ਅੱਧ ਚ ਆ ਗਿਆ ਸੀਗਾ ਜੀ, ਤੇ ਚੌਦਾਂ ਅਪ੍ਰੈਲ ਤੱਕ ਮੈਂ ਜੀ ਦਿਨ ਪਰ ਰਾਤ ਇੱਕ ਕਰਕੇ ਕੰਮ ਲੱਭਿਆ ਤੇ ਮੈਨੂੰ ਕੰਮ ਨਹੀਂ ਲੱਭਿਆ ਜੀ, ਨਹੀਂ ਮਿਲਿਆ ਜੀ।
ਹਾਂਜੀ। ਅੱਛਾ ਜੀ। ਕੰਮ ਨਹੀਂ ਮਿਲਿਆ ਤੁਹਾਨੂੰ ਉਹ।
ਜਿਸ ਦੇ ਵਿੱਚ ਮੇਰਾ ਤੁਸੀਂ ਲਾ ਲਓ ਵੀ ਪੰਜ ਤੋਂ ਛੇ ਸੌ ਯੂਰੋ ਜਿਹੜਾ ਮੈਂ ਘਰੋਂ ਮੰਗਾ ਕੇ ਖਰਚਾ ਆਪਦਾ ਕਰ ਚੁੱਕਿਆ ਸੀਗਾ ਜੀ, ਕਿਉਂਕਿ ਪੈਸੇ ਓਨੇ ਕੀ ਸੀਗੇ ਆਪਣੇ ਕੋਲੇ ਵੀ, ਇੰਡੀਆ ਵੀ ਗਏ ਸੀ ਤਾਂ ਕਰਕੇ ਵੀ ਮੇਰਾ ਛੇ ਸੌ ਖਰਚਾ ਹੋ ਗਿਆ ਸੀਗਾ। ਤੇ ਪਰ ਮੈਂ ਫੇਰ ਅਪ੍ਰੈਲ ਦੇ ਵਿੱਚ, ਜਿੱਦਾਂ ਅਸੀਂ ਤੁਹਾਨੂੰ ਪਿੱਛੇ ਦੱਸਿਆ ਵੀ ਰਸਭਰੀ ਦਾ ਸੀਜ਼ਨ ਹੁੰਦਾ ਜੀ ਉਸ ਟਾਈਮ ਤੇ, ਫਿਰ ਮੈਂ ਰਸਭਰੀ ਦੇ ਵਿੱਚ ਚੱਲ ਗਿਆ ਸੀਗਾ ਜੀ।
ਓਕੇ ਜੀ। ਫਿਰ ਰਸਬਰੀ ਦਾ ਤੁਸੀਂ ਕਿੰਨੇ ਕੰਮ ਕਰਿਆ ਜੀ?
ਰਸਭਰੀ ਦਾ ਇਦਾਂ ਸੀਗਾ ਗੁਰਚਰਨ ਸਿੰਘ ਜੀ, ਫਿਰ ਮੈਂ ਥੋੜਾ ਜਿਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਲਿਸਬਨ 'ਚ ਮੈਂ ਟਰਾਈ ਕਰਦਾ ਸੀਗਾ ਤੇ ਮੈਂ ਪੋਰਤੋ ਪੇਪਰ ਦਿੱਤੇ ਹੋਏ ਸੀ, ਫ੍ਰੀ ਮੁੰਤਾ ਕੰਪਨੀ ਇੱਥੇ, ਉਹਦੇ 'ਚ ਪੇਪਰ ਦਿੱਤੇ ਹੋਏ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਫਿਰ ਉਹਨਾਂ ਦੀ ਮੈਨੂੰ ਕਾਲ ਆਈ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਮਤਲਬ ਕਿ ਸਪੇਨ ਕੰਮ ਆ ਜੀ ਸੋਲਰ ਦਾ, ਹਾਂਜੀ, ਫਿਰ ਆਪਾਂ ਸਪੇਨ ਚੱਲ ਗਏ ਸੀ ਸੋਲਰ ਦੇ ਕੰਮ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉੱਥੇ ਆਪਾਂ ਜੀ ਦੋ ਤੋਂ ਢਾਈ ਕੁ ਮਹੀਨੇ ਹੀ ਕੰਮ ਕੀਤਾ ਵਾ, ਤਿੰਨ ਕੁ ਮਹੀਨੇ, ਤੇ ਉਹ ਕੰਮ ਆਪਾਂ ਸਪੇਨ ਦੇ ਵਿੱਚ ਕੀਤਾ ਸੀ।
ਉੱਥੇ ਕਿੰਨੇ ਮਹੀਨੇ ਕੰਮ ਕਰਿਆ? ਠੀਕ ਹੈ ਜੀ। ਤੇ ਤੁਸੀਂ ਸਪੇਨ ਕੰਮ ਕਰਿਆ।
ਹਾਂਜੀ।
ਤੇ ਇੱਕ ਚੀਜ਼ ਹੋਰ ਪੁੱਛਣੀ ਚਾਹੁੰਦਾ ਵੀ ਆਪਣੇ ਸਪੇਨ ਕੰਮ ਕਰਨ ਤੋਂ ਬਾਅਦ, ਠੀਕ ਹੈ ਜੀ, ਤੇ ਪੁਰਤਗਾਲ ਤੁਸੀਂ ਦੁਬਾਰਾ ਬੈਠੇ ਹੋ, ਤੇ ਤੁਸੀਂ ਪੁਰਤਗਾਲ ਕਿੱਦਾਂ ਆਏ?
ਹਾਂਜੀ, ਬੈਠੇ ਹਾਂ ਜੀ। ਪੁਰਤਗਾਲ ਇਦਾਂ ਸੀਗਾ ਜੀ, ਫਿਰ ਤੁਹਾਡੀ ਕਾਲ ਆਈ, ਆਪਣਾ ਭਰਾ ਗੁਰਚਰਨ ਸਿੰਘ, ਤੇ ਅਸੀਂ ਇਕੱਠੇ ਹੀ ਆਏ ਹੋਏ ਸੀਗੇ ਇੰਡੀਆ ਤੋਂ, ਪੰਜਾਬ ਤੋਂ ਇਕੱਠੇ ਹੀ ਅਸੀਂ ਵੀਜ਼ੇ ਤੇ ਆਏ ਸੀਗੇ।
ਹਾਂਜੀ
ਉਸ ਟਾਈਮ ਸਾਡਾ ਪਿਆਰ ਕਾਫੀ ਬਣ ਗਿਆ ਸੀ ਆਪਸ ਦੇ ਵਿੱਚ। ਤੇ ਉੱਥੇ ਫਿਰ ਸਪੇਨ ਦੇ ਵਿੱਚ ਰਹਿੰਦਿਆਂ ਹੋਇਆਂ ਭਰਾ ਨੇ ਤੁਹਾਨੂੰ, ਇਹ ਵੀ ਭਰਾ ਪਰਮਾਨੈਂਟ ਕੰਮ ਤੇ ਸੀਗਾ ਤੇ ਇਹਦੀ ਫੈਕਟਰੀ ਦੇ ਵਿੱਚ ਲੋੜ ਸੀ ਬੰਦੇ ਦੀ, ਤੇ ਭਰਾ ਨੇ ਆਪਾਂ ਨੂੰ ਕਾਲ ਕੀਤੀ ਤੇ ਆਪਾਂ ਆਪਣਾ ਟੈਚੀ ਚੱਕਿਆ ਸਪੇਨ ਤੋਂ ਤੇ ਸਿੱਧਾ ਭਰਾ ਕੋਲੇ ਪੋਰਤੋ ਆ ਵੱਜੇ। ਤੇ ਭਰਾ ਨੇ ਹੁਣ ਆਪਾਂ ਨੂੰ ਕੰਮ ਤੇ ਹਨਾ ਲੱਗੇ ਹੋਏ ਅਸੀਂ ਇਕੱਠੇ ਹੀ, ਤੇ ਅਸੀਂ ਹੁਣ ਵਧੀਆ ਆਈਦਾ ਜਾਈਦਾ ਜੀ, ਸ਼ਿਫਟ ਆ ਸਾਡੀ ਤੇ ਚੱਲ ਰਿਹਾ ਵਧੀਆ।
ਹਾਂਜੀ
ਹੁਣ ਆਪਾਂ ਫੈਕਟਰੀ ਦੇ ਵਿੱਚ ਆ ਗੁਰਚਰਨ ਸਿੰਘ ਜੀ, ਤੇ ਇਸ ਟਾਈਮ ਆਪਾਂ ਹਾਂ ਸਟੇਬਲ ਕੰਮ ਮਿਲ ਚੁੱਕਿਆ, ਜਿੰਦੀ ਮੈਂ ਭਾਲ ਦੇ ਵਿੱਚ ਸੀਗਾ, ਜਿੰਦੀ ਮੈਂ ਹੁਣ
ਹਾਂਜੀ। ਹੁਣ ਇੱਕ ਸਟੇਬਲ ਕੰਮ ਮਿਲ ਚੁੱਕਿਆ ਹੈ ਵੀਰ ਨੂੰ, ਤੇ ਭਾਲ ਦੇ ਵਿੱਚ ਸੀ, ਕਿਉਂਕਿ ਹੁਣ ਕੰਮ ਮਿਲ ਚੁੱਕਿਆ। ਇਸ ਤੋਂ ਬਾਅਦ ਵੀਰ ਆਪਣੀ ਫੈਮਿਲੀ ਨੂੰ ਅੱਗੇ ਪ੍ਰੋਸੈਸ ਕਰ ਸਕਦਾ ਬੁਲਾਉਣ ਵਾਸਤੇ, ਕਿਉਂਕਿ ਪੁਰਤਗਾਲ ਦੇ ਵਿੱਚ ਇੱਕ ਚੀਜ਼ ਹੋਰ ਵੀ ਆ, ਜੇ ਆਪਾਂ ਨੇ ਫੈਮਿਲੀ ਨੂੰ ਬੁਲਾਉਣਾ ਤਾਂ ਆਪਣੇ ਕੋਲ ਇੱਕ ਪੱਕਾ ਕੰਮ ਹੋਣਾ ਚਾਹੀਦਾ।
ਹਾਂ ਹੋਣਾ ਚਾਹੀਦਾ, ਭਾਵੇਂ ਥੋੜੇ ਪੈਸਿਆਂ ਦਾ ਹੋਵੇ ਤੇ ਹੋਣਾ ਚਾਹੀਦਾ।
ਤਾਂ ਹਾਂਜੀ, ਜਦੋਂ ਤੁਹਾਡੇ ਕੋਲ ਪੱਕਾ ਕੰਮ ਇੱਕ ਹੋ ਜਾਂਦਾ, ਮਹੀਨੇ ਦੇ ਮਹੀਨੇ ਤੁਹਾਨੂੰ ਸੈਲਰੀ ਆਉਣ ਲੱਗ ਜਾਂਦੀ ਆ, ਤਾਂ ਤੁਹਾਡੀ ਬਚਤ ਹੋਣੀ ਚੱਲ।
ਬਿਲਕੁਲ ਜੀ ਬਿਲਕੁਲ, ਬੰਦਾ ਆਪਦੇ ਖਰਚੇ ਉਸ ਹਿਸਾਬ ਨਾਲ ਮੇਨਟੇਨ ਕਰਕੇ ਤਾਂ ਸਭ ਕੁਝ ਕਰ ਲੈਂਦਾ ਜੀ।
ਹਾਂਜੀ, ਉਹ ਉਹ ਹਾਂਜੀ ਹਾਂਜੀ ਹਾਂਜੀ। ਤੇ ਇੱਕ ਗੱਲ ਹੋਰ, ਤੁਸੀਂ ਮੰਨ ਕੇ ਚੱਲੋ, ਚਲੋ ਆਪਾਂ ਐ ਨਹੀਂ ਕਹਿੰਦੇ, ਇੱਕ ਚੀਜ਼ ਇਹ ਦੱਸਣੀ ਚਾਹੁੰਦਾ ਮੈਂ ਵੀ ਜੇ ਤੁਹਾਡਾ ਕੋਈ ਯਾਰ ਮਿੱਤਰ ਆ, ਕੋਈ ਵੀ ਤੁਹਾਡੇ ਕੋਲ ਕੰਮ ਆਉਂਦਾ ਤਾਂ ਜ਼ਰੂਰ ਉਹਨੂੰ ਲਵਾਓ।
ਹਾਂਜੀ
ਐ ਨਾ ਸੋਚੋ ਵੀ ਆਪਾਂ ਨੇ ਆਪਣੇ ਕਿਸੇ ਦਾ ਹੱਥ ਨਹੀਂ ਫੜਨਾ, ਕਿਉਂਕਿ ਮੈਨੂੰ ਵੀ ਕਿਸੇ ਨੇ ਕੰਮ ਤੇ ਲਵਾਇਆ ਸੀ, ਉਹ ਵੀ ਮੇਰਾ ਅੱਗੇ ਯਾਰ ਦੋਸਤ ਸੀ, ਮੈਂ ਉਹਨੂੰ ਅੱਜ ਤੱਕ ਉਹਦਾ ਸ਼ੁਕਰਾਨਾ ਕਰਦਾ ਉਸ ਵੀਰ ਦਾ।
ਹਾਂ ਬਿਲਕੁਲ ਜੀ ਬਿਲਕੁਲ,
ਉਹ ਅੱਜ ਨੀਦਰਲੈਂਡ ਬੈਠਾ, ਪਰ ਉਸਨੇ ਮੇਰੇ ਪੈਰ ਜਮਾਏ। ਮੈਂ ਵੀ ਖੇਤਾਂ 'ਚ ਉੱਠ ਕੇ ਇੱਥੇ ਫੈਕਟਰੀ 'ਚ ਆਇਆ, ਪਰ ਪਰਮਾਤਮਾ ਦੀ ਕਿਰਪਾ ਅੱਜ ਮੈਂ ਬਿਲਕੁਲ ਸਹੀ ਆ, ਮੇਰਾ ਪੱਕਾ ਕਾਂਟ੍ਰੈਕਟ ਲੱਗਿਆ ਹੈ। ਤੇ ਮੈਂ ਅੱਗੇ ਮੇਰੇ ਵੀਰ ਨੂੰ ਬੁਲਾਇਆ, ਇਹ ਬੰਦੇ ਨੇ ਆ ਕੇ ਉਰੇ, ਚਲੋ ਆਪਣਾ ਸਾਰਾ ਕੁਝ ਸਹੀ ਆ, ਸਾਡਾ ਪਹਿਲਾਂ ਹੀ ਪਿਆਰ ਸੀ। ਪਰ ਇੱਕ ਗੱਲ ਇਹ ਵੀ ਆ ਵੀ ਇਹ ਪੁਰਤਗਾਲ ਦੇ ਵਿੱਚ ਕੋਈ ਵੀ ਜੌਬ ਜਿਵੇਂ ਸਟੇਬਲ ਨਹੀਂ ਰਹਿੰਦੀ। ਮੈਂ ਹੁਣ ਇੱਥੇ ਕੰਮ ਕਰਦਾ, ਕੱਲ੍ਹ ਨੂੰ ਮੈਨੂੰ ਕੋਈ ਹੋਰ ਓਪਰਚੁਨਿਟੀ ਮਿਲੂਗੀ, ਮੈਂ ਉੱਥੇ ਜਾਊਂਗਾ, ਤੇ ਵੀਰ ਆਪਣਾ ਕੋਈ ਯਾਰ ਮਿੱਤਰ ਆ ਉਹਨੂੰ ਆਪਣੇ ਕੋਲ ਬੁਲਾਊਗਾ, ਇਹ ਸਰਕਲ ਚੱਲਦਾ ਰਹਿੰਦਾ।
ਇਦਾਂ ਹੀ ਹੈ ਜੀ।
ਪਰ ਜੋ ਬੰਦੇ ਸੋਚਦੇ ਨੇ ਵੀ ਆਪਣੇ ਵੀਰ ਭਰਾ ਨੂੰ ਕੰਮ ਤੇ ਨਹੀਂ ਲਵਾਉਣਾ, ਕਈ ਬੰਦੇ ਪੈਸੇ ਦੀ ਡਿਮਾਂਡ ਕਰਦੇ ਨੇ, ਉਹ ਬਹੁਤ ਗਲਤ ਆ।
ਇਹ ਆਪਣੇ ਪੰਜਾਬੀ ਭਰਾਵਾਂ ਦੇ ਵਿੱਚ ਹੈਗਾ ਜੀ, ਤੁਸੀਂ ਕਹ ਲਓ ਵੀ ਇੱਕ ਆਪਾਂ ਰੇਸ਼ੋ ਕੱਢਦੇ ਹਾਂ ਵੀ ਸੌ ਪਿੱਛੇ ਇੱਕ ਬੰਦਾ, ਪਰ ਇੱਥੇ ਹਜ਼ਾਰ ਪਿੱਛੇ ਇੱਕ ਬੰਦਾ ਸਹੀ ਮਿਲਦਾ।
ਹਾਂਜੀ ਹਾਂਜੀ ਬਿਲਕੁਲ।
ਪੈਸੇ ਖਾਣੇ ਨਾਰਮਲੀ ਇਹ ਚੀਜ਼ਾਂ ਯਾਰ ਤੁਹਾਨੂੰ ਪਤਾ ਮਤਲਬ ਕਿ ਹਰੇਕ ਬੰਦੇ ਦਾ ਹਨਾ ਕੋਈ ਕੰਮ ਆ, ਤੁਸੀਂ ਕਹ ਲਓ ਵੀ ਆਨਲਾਈਨ ਇਦਾਂ ਕੰਮ ਕਰਤਾ ਤੇ ਅਗਲੇ ਨੂੰ ਕਹਿਣਾ ਪੰਜਾਹ ਰੁਪਏ ਦੇ ਦੇ, ਨਵੇਂ ਬੰਦੇ ਨੂੰ ਕਹਿਣਾ ਜੀ।
ਹੂੰ ਬਿਲਕੁਲ, ਇਹ ਤਾਂ ਇਹ ਤਾਂ ਹੈ।
ਹੁਣ ਚਲੋ ਨੌਲੇਜ ਸਭ ਹੋ ਗਈ ਆ, ਨਵੇਂ ਨਵੇਂ ਬੰਦਿਆਂ ਨੂੰ ਆ ਕੇ ਬਹੁਤ ਜ਼ਿਆਦਾ ਯਾਰ ਸਟਰਗਲ ਤੇ ਇੱਕ ਪੈਸਾ ਖਰਾਬ ਹੁੰਦਾ।
ਤੇ ਇੱਕ ਗੱਲ ਹੋਰ, ਇੱਕ ਪਰਸਨਲ ਰਿਵਿਊ ਪੁੱਛਦਾ ਵੀ ਮੇਰੇ ਕੋਲ ਆ ਕੇ ਵੀਰ ਨੂੰ ਕਿੱਦਾਂ ਇੱਕ ਫੈਮਿਲੀ ਮੈਂਬਰ ਤਰ੍ਹਾਂ ਲੱਗਿਆ ਜਾਂ ਕਿੱਦਾਂ ਵੀ ਲੱਗਿਆ, ਮੈਂ ਉਹ ਰਿਵਿਊ ਪੁੱਛੂੰਗਾ ਵੀ ਮੇਰੇ ਕੋਲ ਆ ਕੇ ਵੀਰ ਨੂੰ ਕਿੱਦਾਂ ਲੱਗਿਆ।
ਹਾਂਜੀ, ਰਿਵਿਊ
ਐ ਨਾ ਕਿ ਉਹ ਵੀ ਮੈਂ ਆਪਣੀ ਗੱਲ ਕਰ ਰਿਹਾ, ਕਿਉਂਕਿ ਵੀਰ ਦੇ ਨਾਲ ਮੇਰਾ ਪਿਆਰ ਸੀ, ਸਟਾਰਟਿੰਗ ਤੋਂ ਪਿਆਰ ਸੀ। ਕਿਉਂਕਿ ਇਹ ਗੱਲ ਦੋ ਚਾਰ ਗੱਲਾਂ ਕਹਿੰਦੇ ਵੀ ਪਰਦੇਸ ਦੇ ਵਿੱਚ ਇੱਥੇ ਕੋਈ ਕਿਸੇ ਦਾ ਯਾਰ ਦੋਸਤ ਨਹੀਂ, ਪਰ ਜਿਹਨੇ ਨਿਭਾਉਣੀ ਹੁੰਦੀ ਆ ਉਹ ਨਿਭਾਈ ਜਾਂਦਾ।
ਨਹੀਂ ਬਣਦਾ ਬਿਲਕੁਲ ਜੀ।
ਇਸ ਕਰਕੇ ਮੈਂ ਪੁੱਛਣਾ।
ਆਹ ਤੁਹਾਡੇ ਸਾਹਮਣੇ ਮਿਸਾਲ ਬੈਠੀ ਹੈ ਜੀ ਦੋ ਸਾਲ ਤੋਂ, ਤੇ ਰਿਵਿਊ ਇਹੀ ਹੈ ਜੀ, ਭਰਾ ਨਾਲ ਮਤਲਬ ਕਿ ਪਿਆਰ ਸੀ ਸ਼ੁਰੂ ਤੋਂ, ਤੇ ਭਰਾ ਕੋਲੇ ਘਰ ਦੇ ਵਿੱਚ ਰੂਮ ਆ ਪਰਮਾਨੈਂਟ ਲਿਆ ਹੋਇਆ ਸੀ ਭਰਾ ਨੇ, ਤੇ ਇਕੱਲਾ ਰਹਿੰਦਾ ਸੀ, ਤੇ ਇੱਥੇ ਆ ਕੇ ਟੌਰ ਨਾਲ ਸਾਰਾ ਸਮਾਨ ਭਰਾ ਕੋਲੇ ਸੀਗਾ ਜਦੋਂ ਆਏ ਆਪਾਂ। ਤੇ ਰਿਵਿਊ ਮਤਲਬ ਕਿ ਘੈਂਟ ਆ ਕੰਮ ਪੂਰਾ, ਪਿਆਰ ਵਧੀਆ, ਜੋ ਕੁਛ ਲਿਆਈਦਾ ਇਕੱਠੇ ਲਿਆਈਦਾ ਖਾਣ ਪੀਣ ਨੂੰ, ਇਕੱਠੇ ਸਬਜ਼ੀ ਰੋਟੀ ਪਾਣੀ ਖਾਈਦੀ ਆ, ਆਪਦਾ ਰੂਮ ਦੇ ਵਿੱਚ ਆ ਕੇ ਇੰਜੋਏ ਫੁੱਲ ਕਰੀਦਾ ਜੀ ਪੂਰਾ, ਮਤਲਬ ਕਿ ਤੁਸੀਂ ਕਹਿ ਲਓ ਵੀ ਓਕੇ ਰਿਪੋਰਟ ਹੈ ਜੀ।
ਤੇ ਲਾਸਟ ਦੇ ਵਿੱਚ ਇਹ ਤੁਹਾਡਾ ਇਹੀ ਪੁੱਛਣਾ ਵੀ ਤੁਹਾਡਾ ਐਕਸਪੀਰੀਅੰਸ ਆਉਣ ਵਾਲੇ ਬੰਦੇ ਲਈ ਕੀ ਹੈ?
ਹਾਂਜੀ, ਆਉਣ ਵਾਲੇ ਬੰਦਿਆਂ ਵਾਸਤੇ ਗੁਰਚਰਨ ਸਿੰਘ ਜੀ ਇਹੀ ਆ ਵੀ ਸਭ ਨਾਲੋਂ ਪਹਿਲਾਂ ਤਾਂ ਮੈਂ ਆਪਣੇ ਭਰਾ ਨੂੰ ਇਹੀ ਕਹੂੰਗਾ ਵੀ ਕੰਮ ਸਿੱਖ ਕੇ ਆਓ।
ਹਾਂਜੀ ਬਿਲਕੁਲ,
ਅਸੀਂ ਕੰਮ ਨਹੀਂ ਸਿੱਖਿਆ ਤੇ ਅਸੀਂ ਬਹੁਤ ਜ਼ਿਆਦਾ ਹਨਾ ਸਟਰਗਲ ਕਰੀ ਵੀ ਜਾਂਦੇ ਆ। ਅਸੀਂ ਹੁਣ ਇਹ ਨਹੀਂ ਕਹਿ ਸਕਦੇ ਵੀ ਅਸੀਂ ਸੈੱਟ ਆ, ਸੈੱਟ ਨਹੀਂ, ਬਹੁਤ ਕੁਝ ਕਰਨਾ ਵਾ। ਪਰ ਪਲੀਜ਼ ਮੇਰਾ ਜਿਹੜੇ ਭਰਾ ਨੇ, ਨਵੇਂ ਭਰਾਵਾਂ ਨੇ ਹਨਾ ਪੰਜਾਬ ਤੋਂ ਜਿਹੜੇ ਸੋਚਦੇ ਵੀ ਅਸੀਂ ਯੂਰਪ ਜਾਣਾ ਵਾ, ਕੰਮ ਸਿੱਖੋ, ਕੋਈ ਵੀ ਸਿੱਖੋ, ਹੱਥੀਂ ਕੰਮ ਸਿੱਖੋ, ਤੇ ਲੈਂਗੁਏਜ ਨੂੰ ਹੋ ਸਕਦਾ ਤਾਂ ਪੰਜਾਬ ਤੋਂ ਹੀ ਮਾੜੀ ਮੋਟੀ ਬੋਲਣ ਜੋਗੀ ਸਿੱਖ ਕੇ ਆਓ ਜੀ।
ਸਿੱਖ ਕੇ ਆਓ ਜੀ।
ਤੇ ਆਓ ਜਰੂਰ ਆਓ, ਤਰੱਕੀਆਂ ਕਰੋ ਸਾਰੇ ਭਰਾ ਜੀ, ਇਹੀ ਕਹਿਣਾ ਚਾਹੁੰਦੇ ਆਪਾਂ।
ਤੇ ਇਹ ਸੀ ਮੇਰੀ ਗੱਲਬਾਤ ਮਤਲਬ ਸਨਪ੍ਰੀਤ ਸਿੰਘ ਪੰਨੂ ਨਾਲ ਜੀ। ਤੇ ਆਉਣ ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਗੱਲਾਂ ਅਸੀਂ ਦੱਸਾਂਗੇ। ਜੇ ਕੋਈ ਤੁਹਾਡਾ